ਕੀ ਹਾਲ ਚਾਲ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲਵਾਵਾਂਗੇ ਸਾਰਿਆਂ ਦੇ ਵੀਜ਼ੇ, ਜਿਨ੍ਹਾਂ ਦੇ ਨਹੀਂ ਲੱਗਦੇ ਵੀਜ਼ੇ, ਸਾਰਿਆਂ ਦੇ ਵੀਜ਼ੇ ਲਵਾਵਾਂਗੇ, ਸਾਰਿਆਂ ਦੇ ਵੀਜ਼ੇ। ਘਬਰਾਉਣ ਦੀ ਲੋੜ ਨਹੀਂ, ਆਪਣਾ ਪਾਸਪੋਰਟ ਲੈ ਕੇ ਮੇਰੇ ਕੋਲੇ ਆ ਜਾਓ, ਤੁਹਾਡਾ ਕੈਨੇਡਾ, ਅਮਰੀਕਾ, ਫਰਾਂਸ ਦਾ ਵੀਜ਼ਾ ਲਵਾਵਾਂਗੇ। ਬਾਬਾ ਜੀ ਮੇਰਾ ਵੀਜ਼ਾ ਨਹੀਂ ਲੱਗਦਾ, ਬਾਬਾ ਤਾਂ ਆਪ ਤੁਹਾਡੇ ਸਹਾਰੇ ਬੈਠਾ ਹੈ। ਜਿੰਨੇ ਕੁ ਫੁੱਦੂ ਬਣੀ ਜਾਂਦੇ ਓਨੇ ਕੁ ਬਣਾਈ ਜਾਣਾ, ਦਿਨੋਂ ਰਾਤ ਸੰਗਤ ਜੁੜਾਈ ਜਾਣਾ। ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਲਵਾਵਾਂਗੇ ਸਾਰਿਆਂ ਦੇ ਵੀਜ਼ੇ। ਅੱਜ ਤੁਹਾਡੇ ਦਰਮਿਆਨ ਹੈ ਜੱਸ ਜਵੰਦਾ ਬਾਬਾ ਵੀਜ਼ਿਆਂ ਵਾਲਾ। ਬਣੇ ਰਹੋ ਵੀਡੀਓ ਦੇ ਵਿੱਚ, ਕਰਦੇ ਹਾਂ ਸਟਾਰਟ ਅੱਜ ਦੀ ਨਵੀਂ ਵੀਡੀਓ।
ਧਨੌਲੇ ਸਾਡੇ ਨਾਲ ਚੱਲ।
ਅੱਛਾ, ਹੈ ਤੇ ਪੁੱਤ ਖੁਸ਼ ਹੈ ਤੂੰ ਪੂਰਾ?
ਪਹਿਲੀ ਵਾਰੀ ਇਹਦਾ ਵੀਜ਼ਾ ਆ ਗਿਆ ਜੀ, ਪਹਿਲੀ ਵਾਰੀ ਵੀਜ਼ਾ ਆ ਗਿਆ ਜੀ।
ਅੱਛਾ, ਹੁਣ ਕੀ ਲਿਆਇਆ?
ਇੱਕ ਤਾਂ ਜੀ ਇਕਤਾਲੀ ਹਜ਼ਾਰ ਰੁਪਇਆ ਲੰਗਰ ਦਾ।
ਖੁਸ਼ੀ ਨਾਲ ਲਿਆ ਪੁੱਤ ਲਿਆ।
ਹਾਂਜੀ, ਪੂਰੀ ਨਾਲ।
ਇਕਤਾਲੀ ਹਜ਼ਾਰ ਘੱਟ ਦੇ ਦੋ।
ਨਹੀਂ ਜੀ ਬਸ।
ਅੱਛਾ ਠੀਕ ਹੈ ਪੁੱਤ ਲਿਆ। ਤੇ ਆ ਚਾਦਰਾਂ ਲਿਆਇਆ?
ਹਾਂਜੀ।
ਲਿਆ, ਲਓ ਜੀ, ਲਿਆ ਪੁੱਤ।
ਆ ਮੈਂ ਲੈਣ ਦੀ ਜੋ ਮੈਂ ਫਿਰ ਮਹਿਸੂਸ ਕਰਦੀ ਆ ਉਹੀ ਲਿਖਾਈ ਆ।
ਇੱਧਰ ਨੂੰ ਦਿਖਾਓ ਜੀ, ਬੋਲ ਕੇ ਦੱਸ ਪੁੱਤ।
ਫਕੀਰਾ ਤੇਰਾ ਸੰਗ ਮੇਰੀ ਜ਼ਿੰਦਗੀ ਬਣਾ ਗਿਆ,
ਫਕੀਰਾ ਮੇਰਾ ਤੇਰਾ ਸੰਗ ਹੈ, ਮੇਰੀ ਜ਼ਿੰਦਗੀ ਬਣਾ ਗਿਆ।
ਮੇਰੀ ਜ਼ਿੰਦਗੀ ਬਣਾ ਗਿਆ।
ਹੱਸਿਆ ਹੱਸਿਆ ਪੁੱਤ, ਵੀਜ਼ਾ ਆ ਗਿਆ। ਹੱਸਿਆ ਹੱਸਿਆ, ਠੀਕ ਹੈ। ਹੈਂ ਹੱਸਿਆ, ਠੀਕ ਹੈ ਪੁੱਤ, ਵੀਜ਼ਾ ਆ ਗਿਆ, ਚੱਲ ਵਧੀਆ ਪੁੱਤ ਵਧੀਆ। ਅੱਛਾ ਠੀਕ ਹੈ, ਠੀਕ ਹੈ ਪੁੱਤ, ਠੀਕ ਹੈ ਪੁੱਤ। ਘੱਟ ਕਰ ਲੈ ਨਾ ਪੁੱਤ, ਪੁੱਤ ਘੱਟ ਦੇ ਦਿੰਦੀ, ਪਾ ਕੇ ਪੈਸਿਆਂ ਦੀ ਗੁੱਠੀ ਨੂੰ ਹੱਥ, ਪੁੱਤ ਘੱਟ ਕਰ ਲੈ। ਪੁੱਤ ਨੂੰ ਮੈਂ ਕਹੂੰਗਾ, ਪੁੱਤ ਪੈਸੇ ਸਾਂਭ ਲੈ, ਜਦੋਂ ਬਾਹਰੇ ਜਾਏਗੀ ਨਾ ਚਾਰ ਮਹੀਨੇ ਉੱਥੇ ਕੰਮ ਨਹੀਂ ਮਿਲਣਾ, ਫਿਰ ਬਾਬਾ ਨਹੀਂ ਹੱਥ ਲੱਗਣਾ, ਨਾ ਬਾਬੇ ਨੇ ਮੋੜਨੇ। ਇਹ ਚਪੜੌਦਾ ਬੈਂਕ ਨਹੀਂ ਹੈਗੀ ਵੀ ਬਾਬਾ ਬਾਅਦ ਚ ਕਹੂਗਾ ਹੈ ਪੁੱਤ ਫੀਸ ਨਹੀਂ ਭਰੀ ਜਾਂਦੀ, ਪੁੱਤ ਉਹ ਤਾਂ ਮੈਂ ਖਰਚ ਤੇ ਮੈਂ ਫਰਸ਼ ਲਵਾਤਾ ਉੱਥੇ ਭਾਈ, ਆਪਣੇ ਫਰਸ਼ ਲਵਾਤਾ। ਅੱਛਾ ਪੁੱਤ ਠੀਕ ਆ। ਇਸ ਕਰਕੇ ਕਹਿਣਾ ਪੁੱਤ ਬਾਬੇ ਦੇ ਚੱਕਰਾਂ 'ਚ ਨਾ ਪਾਓ ਪੁੱਤ, ਚਾਰ ਮਹੀਨਿਆਂ ਬਾਅਦ ਫੀਸ ਨਹੀਂ ਭਰੀ ਜਾਣੀ, ਫਿਰ ਬਾਬੇ ਨੇ ਇਕਤਾਲੀ ਹਜ਼ਾਰ ਨਹੀਂ ਮਿਲਣਾ। ਬਾ ਵੀਜ਼ਾ ਤਾਂ ਬਾਬੇ ਦਾ ਆਇਆ, ਵੀਜ਼ਾ ਤੁਹਾਡਾ ਨਹੀਂ ਆਇਆ। ਬੈਠੇ ਬਿਠਾਏ ਨੂੰ ਇਕਤਾਲੀ ਹਜ਼ਾਰ ਮਿਲ ਗਿਆ, ਫੜ ਕੇ ਪੈਸੇ ਕਹਿੰਦਾ ਘੱਟ ਦੇ ਦੋ ਪੁੱਤ। ਠੀਕ ਆ ਪੁੱਤ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਪੁੱਤ। <laughs> ਬਾਬੇ ਦੇ ਨਜ਼ਾਰੇ ਨੇ। ਹੁਣ ਤਾਂ ਸੋਚਦਾ ਮੈਂ ਵੀ ਬਾਬਾ ਹੀ ਬਣ ਜਾ, ਇਹਦੀ ਭੈਣ ਕਾਹਨੂੰ ਜ਼ੋਰ ਲਾਈ ਜਾਂਦਾ ਉਰੇ।
ਭਾਈ ਆ ਤਿੰਨ ਵੀਜ਼ੇ ਆਏ ਸੀ ਰੱਬ ਦੇ ਹੁਕਮ ਨਾਲ, ਤੇ ਦੋ ਬੱਚੇ ਜਿਹੜੇ ਨੇ ਸਾਡੇ ਉਹ ਕੱਲ ਕੈਨੇਡਾ ਚਲੇ ਗਏ, ਤੇ ਉਹ ਉਹਦੀ ਖੁਸ਼ੀ 'ਚ ਜਿਹੜਾ ਅੱਜ ਤੂੰ ਲੰਗਰ ਲਾਇਆ ਭਾਈ ਉਹ ਪ੍ਰਵਾਨ ਹੋ ਗਿਆ ਬਾਬੇ ਦੀ ਬਾਰਗਾਹ ਦੇ ਵਿੱਚ। ਤੇ ਸਦਾ ਰਾਮ ਜੀ, ਤੁਹਾਡੇ ਭਾਂਜੇ ਨੂੰ ਨੌਕਰੀ ਮਿਲੀ ਹੈ, ਉਹਦੀਆਂ ਚਾਦਰਾਂ ਪ੍ਰਵਾਨ ਨੇ। ਪਹਿਲੀ ਤਨਖਾਹ ਅਰਜ਼ ਕਰਕੇ ਬਾਬਾ ਜੀ ਦੇ ਸਾਨੂੰ ਫੜਾ ਦਿਓ, ਹਜ਼ੂਰ ਦੇ ਦਰ ਤੇ ਲੱਗ ਜੂ। ਇਹ
ਤਿੰਨ ਵੀਜ਼ੇ ਆਏ ਨੇ ਬੇਟਾ ਜੀ ਦੇ ਪਰਿਵਾਰ ਵੱਲੋਂ, ਉਹਨਾਂ ਦੇ ਵੱਲੋਂ ਲੰਗਰ ਦੀ ਸੇਵਾ। ਤੇ ਆਪਣੇ ਪੁੱਤਰ ਨੂੰ ਕਹੋ ਵੀ ਜਿਹੜੀ ਤੁਸੀਂ ਉਧਰ ਹੱਡ ਕਮਾਈ ਕਰੀ ਹੈਗੀ, ਮਿਹਨਤ ਕਰੀ ਹੈਗੀ, ਜ਼ੋਰ ਲਾ ਕੇ ਮਸਾਂ ਤੁਹਾਨੂੰ ਕੰਮ ਮਿਲਿਆ ਦੋ ਮਹੀਨਿਆਂ ਬਾਅਦ, ਤਾਂ ਜਿਹੜੀ ਪਹਿਲੀ ਤਨਖਾਹ ਗਈ ਉਹ ਬਾਬੇ ਦੇ ਖਾਤੇ 'ਚ ਪਾ ਦਿਓ, ਬਾਬਾ ਲਊ ਨਜ਼ਾਰੇ, ਭਾਵੇਂ ਤੁਸੀਂ ਔਖੇ ਹੋ ਜਾਓ ਸਾਰੇ। ਬਾਬਾ ਜੀ ਸਰੇਆਮ ਹੀ ਪੈਸੇ ਮੰਗੀ ਜਾਂਦੇ ਨੇ ਵੀ ਮੁੰਡੇ ਨੂੰ ਕਹੋ ਵੀ ਜਿਹੜੀ ਪਹਿਲੀ ਤਨਖਾਹ ਗਈ ਉਹ ਮੈਨੂੰ ਦੇ ਦਿਓ। ਬਾਬਾ ਜੀ ਸਰੇਆਮ ਹੀ ਮੰਗੀ ਜਾਂਦੇ ਹੋ। ਕਦੇ ਤੁਸੀਂ ਕਹਿ ਦਿੰਦੇ ਹੋ ਇੰਨੇ ਕੀ ਕਰਨੇ ਸੀ ਹੱਥ 'ਚ ਫੜ ਕੇ, ਇੰਨੇ ਕੀ ਕਰਨੇ ਸੀ, ਨਾਲੇ ਹੱਥ 'ਚ ਫੜ ਲਓ। ਉਹ ਬੱਸ ਕਰੋ ਲੋਕੋ, ਬੱਸ ਕਰੋ, ਰੱਬ ਨੂੰ ਮੰਨ ਲਓ, ਰੱਬ ਨੂੰ ਮੰਨ ਲਓ। ਇਹਨਾਂ ਨੇ ਕੁਝ ਨਹੀਂ ਦੇਣਾ। ਤੁਹਾਡੇ ਮੁੰਡੇ ਨੂੰ ਜਦੋਂ ਉੱਧਰੋਂ ਕੰਮ ਨਹੀਂ ਮਿਲਿਆ ਨਾ, ਫਿਰ ਬਾਬਾ ਜੀ ਨੇ ਨਹੀਂ ਕੰਮ ਆਉਣਾ। ਫਿਰ ਬਾਬਾ ਜੀ ਕਹਿਣਗੇ ਬਾਟ ਵਾਲੀ ਅਰਦਾਸ ਲੱਗੀ ਨਹੀਂ ਹੈਗੀ, ਰਾਹ 'ਚ ਸਮੁੰਦਰ ਸੀਗਾ, ਉੱਥੇ ਅਰਦਾਸ ਅਟਕ ਗਈ।
अरे बाप रे, ये तो धोती खोल रहा है।
ਡੱਫ ਲੈਣਾ ਤੂੰ ਤੜਕੇ ਤੜਕੇ ਕਾਲੇ ਰੰਗ ਦੀ ਗੋਲ ਜੀ ਕਰਕੇ, ਐ ਨਹੀਂ ਆਉਣਾ ਸੀ ਵੀਰੇ। ਡੱਫ ਲੈਣਾ ਤੂੰ ਤੜਕੇ ਤੜਕੇ ਨੱਕ ਚੋਂ ਚੂਹਾ ਗੋਲ ਜਾ ਕਰਕੇ। ਫੀਮ ਨੂੰ ਤਾਂ ਇਹ ਨਸ਼ਾ ਹੀ ਨਹੀਂ ਸਮਝਦੇ। ਆਹ ਦੇਖ ਲਓ ਸੱਤਰ ਮੁਰਗੇ ਜਾ ਕਿਵੇਂ ਲੱਗਿਆ ਪਿਆ। ਡੱਫ ਲੈਣਾ ਤੂੰ ਤੜਕੇ ਤੜਕੇ ਕਾਲੇ ਰੰਗ ਦੀ ਗੋਲ ਜੀ ਕਰਕੇ। ਘਰ ਦੇ ਤੀਹ ਰੁਪਏ ਦਿੰਦੇ ਨਹੀਂ ਇਕੱਠੇ ਤੇ ਡੱਫ ਲੈਣਾ ਤੜਕੇ ਤੜਕੇ। ਜਿਹੜੇ ਖਾਂਦੇ ਆ ਉਹਨਾਂ ਨੂੰ ਪੁੱਛ ਵੀ ਕੀ ਭਾਅ ਆਉਂਦੀ ਹੈ। ਡੱਫ ਲੈਣਾ ਤੜਕੇ ਤੜਕੇ ਕਾਲੇ ਰੰਗ ਦੀ, ਐ ਨਹੀਂ ਬੇਟਾ ਐ ਡੱਫ ਲੈਣਾ ਤੜਕੇ ਤੜਕੇ ਨੱਕ ਚੋਂ ਚੂਹਾ ਗੋਲ ਜਾ ਕਰਕੇ। ਚੂਹੇ ਖਾਨਾ ਤੂੰ, ਤੇਰੀ ਉਮਲੀ ਇਮਲੀ ਖਾਣ ਦੀ ਉਮਰ ਹੈ। ਡੱਫ ਲੈਣਾ ਤੜਕੇ ਤੜਕੇ ਕਾਲੇ ਰੰਗ ਦੀ ਗੋਲ ਜੀ ਕਰਕੇ। ਉਹੀ ਭਾਵੇਂ ਨਾ ਫੀਮ ਨੂੰ ਤਾਂ ਉਹ ਬਣਾਈ ਬੈਠੇ ਨੇ ਵੀ ਜਿਵੇਂ ਆਮ ਪਾਪੜ ਹੁੰਦਾ ਹਰੇਕ ਹੀ। ਡੱਫ ਲੈਣਾ ਤੜਕੇ ਤੜਕੇ, ਉਹੀ ਡੱਫ ਲੈਣਾ ਭਾਵੇਂ ਨਿੰਮ ਤੇ ਲੱਗਦੀ ਆ ਉਹ, ਸੁੱਟੀ ਜਾਂਦੇ ਆਪਦੀ ਆਹ ਸੱਤਰ ਮੁਰਗੇ ਜਾ।
ਚੰਗੀ ਮੈਂ ਆਪ ਨਹੀਂ ਤੇ ਗਵਾਂਢੀ ਮਾੜੇ, ਸਹੀ ਹੈ ਨਾ? ਆ ਪਤਾ ਨਹੀਂ ਕਿਧਰੋਂ ਪੋਡਕਾਸਟਾਂ ਜਿਹੇ ਵਾਲੇ ਆ ਗਏ। ਸਾਲਾ ਜਿਹਦਾ ਚੈਨਲ ਨਹੀਂ ਚੱਲਿਆ ਕਦੀ, ਜਿਹਨੂੰ ਕਦੀ ਕਿਸੇ ਨੇ ਪੁੱਛਿਆ ਹੀ ਨਹੀਂ, ਜਿਹੜੇ ਚੈਨਲ ਦਾ ਨਾਮ ਹੀ ਨਹੀਂ ਪਤਾ, ਬਸ ਉਹਨਾਂ ਨੂੰ ਇੱਕੋ ਹੀ ਉਹ ਪੰਜਾਬੀ ਚ ਕਹਾਂਦੇ ਟਕਵੰਜ ਲੱਭਿਆ ਹੈ। ਉਹਨਾਂ ਨੇ ਇੱਕੋ ਹੀ ਟਕਵੰਜ ਲੱਭਿਆ ਹੈ ਵੀ ਸਾਈਂ ਸੁਰਿੰਦਰ ਸ਼ਾਹ ਹੋਣਾਂ ਦੀ ਫੋਟੋ ਜੋੜ ਦਿਓ, ਥੱਲੇ ਕੁਝ ਗਲਤ ਮੁਲਤ ਲਿਖ ਦਿਓ, ਚੈਨਲ ਆਪੇ ਹੀ ਚੱਲ ਜਾਣਾ।
ਚੰਗੀ ਮੈਂ ਆਪ ਨਹੀਂ ਗਵਾਂਢੀ ਮਾੜੇ। ਉਹ ਵੀਰੇ ਆਹ ਦੇਖ ਲਓ, ਆਹ ਹੋਰ ਆ ਗਏ। ਓਏ ਇਹਨਾਂ ਨੇ ਤਾਂ ਲੋਕ ਪਾਗਲ ਕਰੇ ਨੇ, ਫਿਰ ਇਹਨਾਂ ਨੂੰ ਦੇਖ ਦੇਖ ਤਾਂ ਲੋਕ ਉੱਥੇ ਜਾਂਦੇ ਨੇ। ਬਾਈ ਤੂੰ ਵੀ ਪਹਿਲਾਂ ਬਹੁਤ ਵਧੀਆ ਚੱਲਦਾ ਸੀ, ਤੇਰੇ ਗਾਣੇ ਗੂਣੇ ਵਧੀਆ ਚੱਲਦੇ ਸੀ। ਜਿਹਦਾ ਕੁਛ ਨਹੀਂ ਚੱਲਦਾ ਉਹ ਜਾ ਕੇ ਉੱਥੇ ਬਹਿ ਜਾਂਦਾ ਬਾਬੇ ਦੇ ਗੋਡਿਆਂ 'ਚ। ਕਿੱਧਰੋਂ ਕਹਿੰਦੇ ਪੋਡਕਾਸਟ ਵਾਲੇ ਆ ਗਏ, ਪੋਡਕਾਸਟ। ਬਾਈ ਤੂੰ ਕਿਹੜਾ ਸ਼ੁਰੂ ਤੋਂ ਹੀ ਚੱਲ ਪਿਆ ਸੀ, ਤੇਰੇ ਵੀ ਇੱਕ ਦੋ ਗਾਣੇ ਪਹਿਲਾਂ ਡੈਡ ਗਏ ਹੀ ਹੋਣਗੇ। ਹੁਣ ਤੂੰ ਜਾ ਕੇ ਉੱਥੇ ਗੋਡੀ ਡਿੱਗੀ ਜਾਂਦਾ। ਸਾਰੇ ਹਰਾਮੀ ਹੋ ਬਸ ਵੀ ਐ ਪਤਾ ਵੀ ਉੱਥੇ ਜਾ ਕੇ ਸਿੰਪਥੀ ਮਿਲ ਜੂ, ਸਿੰਪਥੀ ਮਿਲ ਜੂ, ਸਿੰਪਥੀ ਵੀ ਉੱਥੇ ਜਾ ਕੇ ਬਹਿ ਜਾਓ। ਚਲੋ ਹੁਣ ਕੁਛ ਚੱਲਦਾ ਨਹੀਂ ਤਾਂ ਜਾ ਕੇ ਬਾਬੇ ਦੇ ਚਰਨਾਂ 'ਚ ਬਹਿ ਜਾਓ ਤੇ ਉੱਥੇ ਕਰੀ ਜਾਓ ਐ ਗੱਲਾਂ ਮਾਰੀ ਜਾਓ। ਬਾਈ ਚੱਲਦਾ ਤੇਰਾ ਵੀ ਨਹੀਂ ਕੁਛ, ਗਾਣੇ ਤੇਰੇ ਪਹਿਲੇ ਹੀ ਚੱਲੇ ਨੇ, ਹੁਣ ਤੇਰਾ ਵੀ ਨਹੀਂ ਕੁਛ ਚੱਲ ਰਿਹਾ। ਛਿੱਟੀ ਜਾਂਦਾ ਤੂੰ ਵੀ, ਤੂੰ ਵੀ ਬਾਹਲਾ ਸੱਤਾ ਸਵਿੱਤਰਾ ਨਾ ਬਣ।
ਕਾਫੀ ਟਾਈਮ ਤੋਂ ਮੈਂ ਦੇਖ ਰਿਹਾ ਮੇਰੇ ਯਾਰ ਬਾਰੇ, ਮੇਰੇ ਮੁਰਸ਼ਿਦ ਬਾਰੇ ਬੜਾ ਕੁਝ ਲੋਕ ਬੋਲ ਰਹੇ ਨੇ, ਪਰ ਮੇਰੀ ਔਕਾਤ ਨਹੀਂ ਹੈ ਮੈਂ ਉਹਨਾਂ ਨੂੰ ਕੋਈ ਜਵਾਬ ਦੇ ਸਕਾਂ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਤੁਹਾਨੂੰ ਮੇਰੇ ਯਾਰ ਨੂੰ ਭੰਡ ਕੇ, ਮੇਰੇ ਮੁਰਸ਼ਿਦ ਨੂੰ ਮਾੜਾ ਬੋਲ ਕੇ ਚੈਨ ਮਿਲਦਾ, ਖੁਸ਼ੀ ਮਿਲਦੀ ਹੈ, ਲਾਈਕ ਮਿਲਦੇ ਆ, ਫੇਮ ਮਿਲਦੇ ਆ, ਜੋੜੇ ਹੱਥ ਰੱਜ ਕੇ ਭੰਡੋ।
ਮੈਂ ਕਾਫੀ ਦੇਰ ਤੋਂ ਦੇਖ ਰਿਹਾ, ਮੇਰੀ ਮੁਰਸ਼ਿਦ ਵਾਲੇ ਬੋਲ ਕੇ ਮੇਰੇ ਉਹਦੇ ਵਰਗੇ ਲੋਕ ਉਹ ਕਰ ਰਹੇ ਨੇ, ਫੇਮ ਲੈ ਰਹੇ ਨੇ ਲੈ ਕੇ। ਤੂੰ ਵੀ ਰੀਲਾਂ ਪਾ ਕੇ ਫੇਮ ਹੀ ਲੈਣਾ, ਫਿਰ ਤੂੰ ਕਿਉਂ ਰੀਲ ਪਾਈ ਆ ਓਏ? ਤੇਰੇ ਸਿੱਟਾਂ ਤੇਰੇ ਮੈਂ ਚਪੇੜੇ, ਤੂੰ ਕਾਹਤੋਂ ਵਾਸਤੇ ਵੀਡੀਓ ਪਾਈ ਆ ਜੇ ਤੈਨੂੰ ਨਹੀਂ ਲੱਗਦਾ? ਉਹ ਯਾਰ ਬੱਸ ਕਰੋ, ਕਾਹਨੂੰ ਲੋਕਾਂ ਨੂੰ ਕਰੀ ਜਾਂਦੇ ਓਏ। ਹੁੰਦਾ ਵੀ ਚਲੋ ਹੁਣ ਆਪਾਂ ਸਾਰੇ ਕਿਤੇ ਜਾਂਦੇ ਹਾਂ, ਗੁਰਦੁਆਰੇ ਵੀ ਜਾਂਦੇ ਆ, ਯਾਰ ਦੋਸਤ ਨੇ ਮਸਜਿਦ ਵੀ ਜਾਏ, ਮੰਦਿਰ ਵੀ ਜਾਏ ਆਉਣੇ, ਠੀਕ ਆ। ਐ ਥੋੜਾ ਵੀ ਕਿਸੇ ਬੰਦੇ ਦੇ ਗੋਡੇ ਫੜੀ ਜਾਓ ਵੀ ਸਾਈਨ ਕਰਤੇ ਤਾਂ ਜੀ ਚੱਕੋ ਵੀਜ਼ਾ, ਚੱਕੋ ਪਾਸਪੋਰਟ, ਇਹਦੀ ਭੈਣ ਨੂੰ ਜਹਾਜ਼ ਤੋਂ ਬਿਨਾਂ ਹੀ ਕਿਸ਼ਤੀ 'ਚ ਭੇਜ ਦਾਂਗੇ ਤੁਹਾਨੂੰ, ਗੱਡੀਆਂ ਤੇ ਸਾਈਕਲ ਤੇ ਤੋਰ ਦਾਂਗੇ, ਲਵਾ ਦਾਂਗੇ ਤੁਹਾਡੇ ਵੀਜ਼ੇ। ਇਹ ਕੀ ਗੱਲ ਹੋਈ? ਲੋਕਾਂ ਨੂੰ ਪਾਗਲ ਤਾਂ ਨਾ ਬਣਾਓ। ਫਿਰ ਤੂੰ ਕਾਹਦਾ ਵੀਡੀਓ ਪਾਉਣਾ ਓਏ ਸਤਰ ਮੁਰਗਾ ਜੇ ਸਿੱਟੀ ਜਾਣਾ ਆਪਦੀਆਂ ਗੱਲਾਂ। ਫਿਰ ਤੂੰ ਨਾ ਵੀਡੀਓ ਪਾ ਜੇ ਤੈਨੂੰ ਕੁਛ ਨਹੀਂ, ਮੈਂ ਕੁਛ ਬੋਲ ਨਹੀਂ ਸਕਦਾ, ਮੈਂ ਰੀਲ ਪਾਤੀ ਵੀ ਮੇਰੀ ਰੀਲ ਚੱਲ ਜੇ, ਬਾਬਾ ਜੀ ਦੀ ਨਿਗਾਹ ਚ ਆ ਜਾ, ਬਾਬਾ ਜੀ ਮੇਰਾ ਵੀ ਬੇੜਾ ਪਾਰ ਤਾਰ ਦੇਣ। ਸਿੰਪਥੀ ਫੋਲੋ ਫੋਲੋ, ਤੂੰ ਵੀ ਫੋਲੋਵਰ ਹੀ ਭਾਲਦਾ, ਹੋਰ ਹੁਣ ਤੂੰ ਇੱਥੇ ਬੜੇਵੇਂ ਲੈਣਾ ਆ। ਬਸ ਕਰੋ ਜਿਹੜੇ ਲੋਕਾਂ ਨੂੰ ਮੇਨ ਤੇ ਵੀ ਤੁਸੀਂ ਰੱਬ ਤੇ ਯਕੀਨ ਰੱਖੋ, ਠੀਕ ਹੈ। ਸਾਈਨ ਕਰ ਦਿਨ ਚ ਸੌ ਬੰਦਿਆਂ ਨੇ ਐਂ ਕਰਤਾ, ਸੌ ਚੋਂ ਦਸ ਜਣਿਆਂ ਦਾ ਆ ਗਿਆ। ਬਾਬਾ ਜੀ ਤਾਂ ਦਸ ਜਾਣੇ ਹੀ ਦਿਖਾਉਣਗੇ ਵੀ ਭਾਈ ਦਸ ਜਣਿਆਂ ਦਾ ਵੀਜ਼ਾ ਆ ਗਿਆ, ਜਿਨ੍ਹਾਂ ਦੇ ਨਹੀਂ ਆਏ। ਕੋਈ ਹੈ ਜਿਹੜਾ ਇੰਟਰਵਿਊ ਕਰਕੇ ਬੋਲ ਦਿੰਦਾ ਭਾਈ ਮੇਰਾ ਤਾਂ ਉੱਥੇ ਬਣਿਆ ਨਹੀਂ ਕੰਮ, ਉਹ ਨਹੀਂ ਦਿਖਾਉਂਦਾ ਜਿਵੇਂ ਵੀਜ਼ੇ ਵਾਲੇ ਦਿਖਾਉਂਦੇ ਨੇ ਵੀ ਭਾਈ ਸੌ ਜਣਿਆਂ ਦਾ ਵੀਜ਼ਾ ਆ ਗਿਆ। ਵੀਜ਼ਾ ਤਾਂ ਹਜ਼ਾਰ ਜਣਿਆਂ ਦਾ ਲਵਾਇਆ ਸੀ, ਉਹ ਜੋ ਸੌ ਜਣਿਆਂ ਦਾ ਆ ਗਿਆ ਤਾਂ ਉਹੀ ਵੀਜ਼ੇ ਵਾਲੇ ਇਕੱਲੇ ਉਹੀ ਦਿਖਾਉਣਗੇ ਵੀ ਸਾਡੇ ਸੌ ਬੰਦਿਆਂ ਦੇ ਵੀਜ਼ੇ ਆ ਗਏ, ਉਹਨਾਂ ਦੇ ਨਹੀਂ ਦਿਖਾਉਂਦੇ ਵੀ ਜਿਨ੍ਹਾਂ ਦੇ ਨਹੀਂ ਆਏ। ਬਸ ਇੰਨੇ 'ਚ ਜਿਹੜੇ ਸੌ ਦੇਖ ਲਏ ਮੇਰੇ ਵਰਗੇ ਨੇ, ਆਹ ਬਾਬਾ ਜੀ ਨੇ ਤਾਂ ਬਾਬਾ ਜੀ ਨੇ ਸਾਈਨ ਕਰਤੇ, ਬਾਬਾ ਜੀ ਨੇ ਸਾਡਾ ਕੰਮ ਬਣਾਤਾ। ਬਾਬਾ ਜੀ ਨੇ ਉਹ ਨਹੀਂ ਦਿਖਾਏ ਨਾ ਜਿਨ੍ਹਾਂ ਦੇ ਆਏ ਨਹੀਂ, ਉਹ ਇੰਟਰਵਿਊ 'ਚ ਜਦੋਂ ਰੌਲਾ ਪਾਉਂਦੇ ਨੇ ਫਿਰ ਉਹਨਾਂ ਨੂੰ ਗਾਲਾਂ ਕੱਢਦੇ ਨੇ। ਇਸ ਕਰਕੇ ਨਾ ਵੀ ਰੱਬ ਨੂੰ ਮੰਨੋ, ਇਹੋ ਜਿਹੇ ਢੰਗਾਂ 'ਚ ਨਾ ਪਾਓ।
ਹਾਂਜੀ, ਜਿੱਦਾਂ ਆਪਾਂ ਥ੍ਰੀ ਵੀ ਟੂ ਬੈਠੇ ਹੁੰਦੇ, ਕੁੜੀਆਂ ਦੇ ਵਿੱਚ ਇੱਕ ਕਹਿੰਦੇ ਕ੍ਰਸ਼ ਟਾਈਪ ਦਾ ਹੁੰਦਾ ਆ। ਅਸੀਂ ਕੁੜੀਆਂ ਬੈਠੀਆਂ ਸੀਗੀ ਤੇ ਚਲੋ ਅਸੀਂ ਬੈਠੇ ਬੈਠੇ ਨਾ ਅਸੀਂ ਰੀਲਸ ਦੇਖੀਆਂ ਜਾਂਦੀਆਂ ਸੀ ਕੁੜੀਆਂ। ਸਾਡੀ ਕੁੜੀਆਂ 'ਚ ਸ਼ਰਤ ਲੱਗ ਗਈ ਕਿ ਵੀ ਦੇਖਦੇ ਸੁੱਖ ਰਤੀਆ ਨੂੰ ਕੌਣ ਪੱਟਦਾ ਆ। ਤਾਂ ਉਹ ਗੱਲ ਮੈਂ ਉਹਨੂੰ ਵੀ ਦੱਸੀ ਸੀ ਜਦੋਂ ਉਹਨੇ ਮੈਨੂੰ ਪ੍ਰਪੋਜ਼ ਕੀਤਾ ਸੀ, ਉਹਨੂੰ ਮੈਂ ਸਾਰੀ ਗੱਲ ਦੱਸੀ ਸੀਗੀ। ਮੈਂ ਕਿਹਾ ਏਦਾਂ ਕਿ ਤੂੰ ਮੇਰੇ ਨਾਲ ਸੀਰੀਅਸ ਨਾ ਹੋ।
ਚਲੋ ਜੀ, ਕੁੜੀਆਂ 'ਚ ਸ਼ਰਤ ਲੱਗ ਗਈ ਵੀ ਦੇਖੋ ਮੁੰਡੇ ਨੂੰ ਕੌਣ ਪੱਟਦਾ ਹੈ। ਲੈ ਵੀ ਸੁੱਖ ਰਤੀਏ ਨੂੰ ਕੌਣ ਪੱਟਦਾ ਹੈ, ਕੁੜੀਆਂ 'ਚ ਸ਼ਰਤਾਂ ਲੱਗਣ ਲੱਗ ਗਈਆਂ। ਵਾਹ ਜੀ ਵਾਹ। ਪਹਿਲਾਂ ਉਹ ਕੁੜੀਆਂ ਹੁੰਦੀਆਂ ਸੀ ਜਿਹੜੀਆਂ ਸਿਰ ਤੇ ਚੁੰਨੀ ਲੈ ਕੇ ਰੱਖਦੀਆਂ ਸੀ, ਮਾਂ ਪਿਓ ਦੀ ਇੱਜ਼ਤ ਦਾ ਖਿਆਲ ਵੀ ਹੁੰਦਾ ਸੀ, ਪਰ ਅੱਜ ਕੱਲ੍ਹ ਕੁੜੀਆਂ ਸ਼ਰਤਾਂ ਲਾ ਰਹੀਆਂ ਨੇ ਵੀ ਭਾਈ ਦੇਖਦੇ ਸੁੱਖ ਰਤੀਏ ਨੂੰ ਕੌਣ ਪੱਟਦਾ। ਅੱਛਾ ਬਾਅਦ 'ਚ ਦਵਾਈ ਪੀ ਲਓ ਤੇ ਬਾਅਦ 'ਚ ਨਾਟਕ ਕਰ ਦੋ, ਫੋਟੋਆਂ ਪਾ ਦਿਓ, ਪਹਿਲਾਂ ਸ਼ਰਤਾਂ ਲਾ ਲਓ ਵੀ ਸੁੱਖ ਰਤੀਏ ਨੂੰ ਕੌਣ ਪੱਟਦਾ। ਭਾਵੇਂ ਨਾ ਵਕੀਲਾ ਕੀਲਾ ਹੋ ਵੀ ਕੀਲਾ ਵੀ ਦੇਖਦਾ ਇਹਨੂੰ ਕੌਣ ਪੱਟਦਾ। ਘਰਦਿਆਂ ਦੀ ਇੱਜ਼ਤ ਦਾ ਖਿਆਲ ਵੀ ਰੱਖ ਲਓ। ਸ਼ਰਤਾਂ ਲਾ ਕੇ ਮੁੰਡੇ ਪੱਟਦੀਆਂ ਨੇ ਥ੍ਰੀ ਬੀ ਟੂ ਜਾ ਕੇ। ਵਾਹ ਕੀ ਬਾਤ ਹੈ, ਮੈਂ ਤਾਂ ਪਹਿਲੀ ਵਾਰੀ ਸੁਣਿਆ ਸ਼ਰਤਾਂ ਲਾ ਕੇ ਮੁੰਡੇ ਪੱਟਦੇ, ਬਾਅਦ ਚੋਂ ਰੌਲਾ ਪਾ ਦੋ ਮੈਂ ਤਾਂ ਸੁੱਖ ਰਤੀਏ ਨੇ ਮੇਰੇ ਨਾਲ ਗਲਤ ਕੀਤਾ ਹੈ ਕੀਤਾ ਲੈ। ਸ਼ਰਤਾਂ ਤਾਂ ਤੁਸੀਂ ਲਾਉਣੀ ਹੋ ਵੀ ਕੌਣ ਪੱਟਦਾ ਲੈ।
ਤੇ ਕੁੜੀਆਂ ਦਾ ਇਸ਼ਕ ਕਿਹੋ ਜਿਹਾ ਹੁੰਦਾ?
ਕਈ ਕੁੜੀਆਂ ਟਾਈਮ ਪਾਸ ਕਰਦੀਆਂ ਆ, ਕਈ ਕੁੜੀਆਂ ਪੈਸਾ ਦੇਖ ਕੇ ਆਰੇ ਲਾਉਂਦੀਆਂ, ਕਈ ਸੱਚੇ ਦਿਲ ਤੋਂ ਲਾਉਂਦੀਆਂ।
ਸੱਚੇ ਦਿਲ ਵਾਲਿਆਂ ਦਾ ਕੀ ਹੁੰਦਾ?
ਧੋਖਾ। ਤਾਂ ਮੈਂ ਉਹਨੂੰ ਸਭ ਕੁਝ ਦੱਸਿਆ ਸੀਗਾ ਕਿ ਮੇਰੀ ਇੱਦਾਂ ਦਾ ਕਰਕੇ ਸ਼ਰਤ ਲੱਗੀ ਸੀਗੀ ਕਿ ਮੈਂ ਆਪਦੀ ਇੱਕ ਸ਼ਰਤ ਜਿੱਤਣੀ ਸੀਗੀ।
ਮੈਡਮ, ਪਿਆਰ ਦਾ ਨਾਮ ਸ਼ਰਤ ਜਿੱਤਣਾ ਹੀ ਹੈ। ਕਮਾਲ ਨਹੀਂ ਕਰ ਰਹੇ ਹੋ?
ਉਸ ਟਾਈਮ ਤੇ ਮੈਨੂੰ ਸਿਰਫ ਇੱਕ ਕਹਿੰਦੇ ਟਾਈਮ ਪਾਸ ਸੀਗਾ, ਉਹਦੇ ਮੈਂ ਮੂੰਹ ਤੇ ਕਹਿਤਾ ਸੀਗਾ।
ਹੂੰ।
ਨਾ ਹੀ ਉਹਨੂੰ ਮੈਂ ਕਦੇ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ। ਜਦੋਂ ਉਹਨੇ ਮੈਨੂੰ ਵਿਆਹ ਵਾਸਤੇ ਕਿਹਾ, ਮੇਰਾ ਜਵਾਬ ਨਾ ਹੀ ਸੀਗਾ ਕਿ ਮੈਂ ਵਿਆਹ ਨਹੀਂ ਕਰਾਉਣਾ।
ਨਾ ਸੀ। ਹੂੰ।
समझ रहे हो? समझ रहे हो आप? समझ रहे हो ना?
ਸੁੱਖ ਰਤੀਏ ਬਾਈ, ਐਨੇ ਤੇਰੇ ਮਾੜੇ ਦਿਨ ਆ ਗਏ ਵੀ ਤੂੰ ਇਹਨੂੰ ਵਿਆਹ ਲਈ ਕਿਹਾ ਤੇ ਉਹਨੇ ਅੱਗੋਂ ਕਹਿੰਦੀ ਮੈਂ ਤਾਂ ਨਾ ਕਰਤੀ ਵੀ ਮੈਂ ਕਿਹਾ ਮੈਂ ਤਾਂ ਬਸ ਟਾਈਮ ਪਾਸ ਹੀ ਕਰਨਾ ਸੀ। ਅੱਛਾ ਕਮਾਲ ਦੀ ਗੱਲ ਹੋ ਗਈ, ਟਾਈਮ ਪਾਸ ਲਈ ਮੁੰਡੇ ਲੱਭ ਲਓ ਭਾਈ, ਵੀ ਮੈਂ ਤਾਂ ਟਾਈਮ ਪਾਸ ਕਰਨਾ ਸੀ, ਮੈਂ ਤਾਂ ਸ਼ਰਤ ਜਿੱਤਣੀ ਸੀ। ਸ਼ਰਤ ਜਿੱਤਣੀ ਤੂੰ ਗਈ ਸੀ ਨਾ ਕੌਣ ਬਣੇਗਾ ਕਰੋੜਪਤੀ ਚ, ਹੱਦ ਹੋ ਗਈ ਹੈ। ਫਿਰ ਸੁੱਖ ਰਤੀਏ ਨੇ ਵੀ ਉਹੀ ਗੱਲ ਕਰੀ, ਨਹੀਂ ਵਿਆਹ ਕਰਾਇਆ, ਉਹਨੇ ਵੀ ਟਾਈਮ ਪਾਸ ਕਰ ਲਿਆ, ਤੈਂ ਵੀ ਟਾਈਮ ਪਾਸ ਕਰ ਲਿਆ। ਇਹ ਕੀ ਗੱਲ ਹੋਈ? ਆਪਦੇ ਵਾਰੀ ਚਾਹ ਮੱਠੀ, ਸਾਡੇ ਵਾਰੀ ਨਹੀਂ ਬੋਲਣਾ ਤੂੰ ਗਾ, ਸਾਡੇ ਵਾਰੀ ਨਹੀਂ ਬੋਲ ਸਕਦਾ ਇਦੂ ਵਾਰ ਮੈਂ। ਫਿਰ ਉਵੇਂ ਕਰਿਆ ਉਹਨੇ, ਉਹਨੇ ਕਿਹੜਾ ਵਿਆਹ ਕਰਾਇਆ ਜਿਵੇਂ ਤੁਸੀਂ ਕਿਹਾ ਸੀ ਵੀ ਟਾਈਮ ਪਾਸ ਕਰਨਾ, ਉਹਨੇ ਵੀ ਫਿਰ ਉਵੇਂ ਕਰਤਾ। ਹੁਣ ਆਪਦੇ ਵਾਰੀ ਰੌਲਾ ਨਾ ਪਾਓ। ਇੱਕ ਤਾਂ ਅੱਜਕੱਲ ਦਵਾਈ ਵੀ ਇੰਨੀ ਮਾੜੀ ਆਉਣ ਲੱਗ ਗਈ ਨਾ, ਬੰਦੇ ਬਚ ਜਾਂਦੇ ਨੇ, ਬਾਅਦ ਚੋਂ ਇੰਟਰਵਿਊ ਕਰੀ ਜਾਂਦੇ ਨੇ, ਜਮਾਂ ਬੇਕਾਰ ਦਵਾਈ ਆਉਣ ਲੱਗ ਗਈ। ਜੀ ਬਾਬਿਓ, ਫਿਰ ਕਿੱਦਾਂ ਲੱਗੀ ਅੱਜ ਦੀ ਆਪਣੀ ਵੀਡੀਓ? ਤੁਹਾਡਾ ਵੀ ਲਵਾ ਦਾਂਗੇ ਵੀਜ਼ਾ। ਕਿੱਦਾਂ ਲੱਗੀ ਫਿਰ ਅੱਜ ਦੀ ਆਪਣੀ ਵੀਡੀਓ? ਲਾਈਕ ਕਮੈਂਟ ਕਰਕੇ ਸ਼ੇਅਰ ਜ਼ਰੂਰ ਦੱਸਿਓ। ਵਿੱਚ ਹੋਣੇ ਨੇ ਵੀਡੀਓ ਦੇਖਣ ਵਾਲੇ ਵੀ ਜਿਹੜੇ ਬਾਬੇ ਦੇ ਭਗਤ ਹੋਣੇ ਨੇ। ਵੀਰੇ ਮਾਂ ਪਿਓ ਦੀ ਸੇਵਾ ਕਰੋ ਤੇ ਉਹ ਸੱਚੇ ਪਰਮਾਤਮਾ ਵਾਹਿਗੁਰੂ ਨੂੰ ਮੰਨੋ, ਜਿਹੜੇ ਵੀ ਤੁਸੀਂ ਧਰਮ ਨੂੰ ਰਿਲੇਟ ਕਰਦੇ ਹੋ ਉਹਨੂੰ ਮੰਨੋ। ਬੰਦਿਆਂ ਨੇ ਤੁਹਾਨੂੰ ਕੁਝ ਨਹੀਂ ਦੇਣਾ। ਜਿੰਨੇ ਬਾਬੇ ਆਏ ਨੇ ਉਹ ਵੀ ਕਹਿੰਦੇ ਵੀ ਤੁਸੀਂ ਸਾਨੂੰ ਨਾ ਮੰਨੋ ਪਰ ਉਸ ਰੱਬ ਨੂੰ ਮੰਨੋ। ਦੋ ਸਿਆਣੀਆਂ ਗੱਲਾਂ ਕਰਕੇ ਕੋਈ ਰੱਬ ਨਹੀਂ ਬਣ ਜਾਂਦਾ ਹੁੰਦਾ, ਠੀਕ ਹੈ ਨਾ? ਇਸ ਕਰਕੇ ਨਾ ਵੀ ਇਹੋ ਜਿਹੇ ਕੰਮਾਂ ਤੋਂ ਦੂਰ ਰਹੋ। ਖਬਰ ਬਾਅਦ ਚ ਹੀ ਆਉਂਦੀ ਹੁੰਦੀ ਹੈ, ਜਿਵੇਂ ਉਹਦੀ ਆਈ ਸੀ ਗੁਫਾ ਵਾਲੀ ਦੀ, ਠੀਕ ਹੈ ਨਾ? ਉਹਦਾ ਧਿਆਨ ਰੱਖੋ। ਲਵ you, ਏਦਾਂ ਹੀ ਪਿਆਰ ਬਣਾ ਕੇ ਰੱਖੋ। ਅਗਲੀ ਵੀਡੀਓ ਜਲਦੀ ਲੈ ਕੇ ਆਵਾਂਗੇ। Bye bye.